ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਕਟਰਾ ਜੈਮਲ ਸਿੰਘ ਇਲਾਕੇ ਦੇ ਵਿੱਚ ਅੱਜ ਤੜਕਸਾਰ ਹੀ SBI bank ਦੇ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਅੱਗ ਇੰਨੀ ਕੁ ਜ਼ਬਰਦਸਤ ਲੱਗੀ ਕਿ ਮਿੰਟਾਂ ਦੇ ਵਿੱਚ ਹੀ ਬੈਂਕ ਦੇ ਅੰਦਰ ਰੱਖੇ ਹੋਏ ਦਸਤਾਵੇਜ਼ ਅਤੇ ਫਰਨੀਚਰ ਸੜ ਕੇ ਸੁਆਹ ਹੋ ਗਿਆ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਹੋਈਆਂ ਔਰ ਬੈਂਕ ਦੇ ਅੰਦਰ ਧੂੰਆਂ ਹੀ ਧੂੰਆਂ ਭਰਿਆ ਹੋਇਆ। ਲਗਾਤਾਰ ਹੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਦੇ ਵੱਲੋਂ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਅੱਗ ਲੱਗਣ ਦੇ ਕਾਰਨ ਦਾ ਅਜੇ ਤੱਕ ਵੀ ਪਤਾ ਨਹੀਂ ਲੱਗ ਸਕਿਆ, ਪਰ ਸੂਤਰਾਂ ਦੇ ਵੱਲੋਂ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ ਕਿ ਸ਼ਾਰਟ ਸਰਕਟ ਦੇ ਕਾਰਨ ਹੀ ਅੱਗ ਲੱਗੀ ਹੈ, ਜਿਸ ਕਰਕੇ ਬੈਂਕ ਦੇ ਅੰਦਰ ਪਏ ਹੋਏ ਦਸਤਾਵੇਜ਼ ਅਤੇ ਹੋਰ ਕਈ ਸਮਾਨ ਜਿਹੜੇ ਸੀ ਉਹ ਸੜ ਕੇ ਸੁਆਹ ਹੋ ਗਏ। ਤਾਂ ਤਸਵੀਰਾਂ ਜੋ ਨੇ ਬੈਂਕ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ, ਅੱਜ ਤੜਕਸਾਰ ਹੀ ਅੰਮ੍ਰਿਤਸਰ ਦੇ ਕਟਰਾ ਜੈਮਲ ਸਿੰਘ ਇਲਾਕੇ ਦੇ ਵਿੱਚ ਸਟੇਟ ਬੈਂਕ ਆਫ ਇੰਡੀਆ ਯਾਨੀ ਕਿ SBI bank ਨੂੰ ਅੱਗ ਲੱਗ ਜਾਂਦੀ ਹੈ। ਫਿਲਹਾਲ ਕਿਸੇ ਤਰ੍ਹਾਂ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਸਵੇਰ ਦਾ ਸਮੇਂ ਸੀ ਔਰ ਸਵੇਰ ਦੇ ਵਿੱਚ ਬੈਂਕ ਬੰਦ ਸੀ। ਬੈਂਕ ਦੇ ਅੰਦਰ ਕਿਸੇ ਤਰ੍ਹਾਂ ਦੀ ਵੀ ਕੋਈ ਆਵਾਜਾਈ ਜਿਹੜੀ ਸੀ ਉਹ ਨਹੀਂ ਸ਼ੁਰੂ ਹੋਈ ਸੀ ਔਰ ਜਦੋਂ ਬੈਂਕ ਦੇ ਅੰਦਰੋਂ ਧੂੰਆਂ ਨਿਕਲਣਾ ਸ਼ੁਰੂ ਹੋਇਆ, ਜਿਸ ਤੋਂ ਬਾਅਦ ਤੁਰੰਤ ਇਸ ਦੀ ਜਾਣਕਾਰੀ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੂੰ ਦਿੱਤੀ ਗਈ ਔਰ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਦੇ ਵੱਲੋਂ ਮੌਕੇ ਦੇ ਉੱਤੇ ਪਹੁੰਚ ਕੇ ਅੱਗ ਦੇ ਉੱਤੇ ਕਾਬੂ ਪਾ ਲਿਆ ਗਿਆ। ਤਾਂ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਪੁਲਿਸ ਦੇ ਵੱਲੋਂ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
6:30, 6:45 के आसपास गार्ड साहब का फ़ोन आया था। उस टाइम पे 10-15 मिनट में हम लोग आ गए थे। उस वक्त तक दमकल की गाड़ियाँ भी आ गई थी, वो अपना काम कर रही हैं। अभी काम चल ही रहा है, अभी काम एक बार हो जाए तो पता चले। हाँ जी।
आग कैसे लगी?
हाँ, गेट खुला तो पता लगा शॉर्ट सर्किट चल रहा था उस टाइम पे। बाकी डिटेल अभी जब अंदर जाएंगे तो पता लगेगा क्या हुआ था।
मौके पर पहुंच गए, आग पर काबू पा लिया गया फिर?
अभी तो चल रहा है काम, तो अभी अंदर जाएंगे सर तो पता चलेगा।
ਕਾਰਨ
अभी नहीं पता चलेगा, अभी अंदर जाएंगे तो पता लग पाएगा क्या हुआ है। अभी अंदर हम लोग नहीं गए, अभी दमकल वाले ही अभी गए हैं, वो कर रहे हैं अपना काम।
ਢਾਬਾ ਰਾਮ ਤੋਂ ਆਏ ਆ। ਇਹਦੇ ਕਟਰਾ ਜੈਮਲ ਸਿੰਘ ਲੱਗੀ ਸੀ, SBI bank ਦੇ ਵਿੱਚ ਅੱਗ ਲੱਗੀ ਸੀ। ਉਹ ਛੋਟੇ ਜਿਹੇ ਕਮਰੇ ਦੇ ਵਿੱਚ ਹੀ ਆ, ਕੰਟਰੋਲ ਹੋ ਗਈ ਹੈ, ਵੀ ਕਲੀਅਰ ਹੈਗੀ ਗਾ।
ਕਿੰਨੇ ਵਜੇ ਪਤਾ ਲੱਗਾ ਤੁਹਾਨੂੰ?
ਸਾਨੂੰ ਹੋ ਗਿਆ ਅੱਧਾ ਪੌਣਾ ਘੰਟਾ ਹੋ ਗਿਆ ਜੀ।
ਕੀ ਕਾਰਨ ਸੀ?
ਇਲੈਕਟ੍ਰਿਕ ਸ਼ੋਰਟ ਹੋਊਗਾ, ਹੋਰ ਤੇ ਕੋਈ ਪਤਾ ਨਹੀਂ ਲੱਗਾ, ਕਲੀਅਰ ਨਹੀਂ ਹੋਇਆ। ਇਹ ਦੋ ਗੱਡੀਆਂ ਪਾਣੀ ਦੇ ਲਾ ਚੁੱਕੇ ਆ, ਤੀਸਰੀ ਗੱਡੀ ਵੀ ਲਾ ਕੇ ਖੜੀ ਆ ਆਪਣੀ। ਕਲੀਅਰ ਕਲੀਅਰ ਹੈ ਬਿਲਕੁਲ। ਤਿੰਨ ਗੱਡੀਆਂ ਮੌਕੇ ਤੇ ਗਿਆ ਸੀ, ਸੇਵਾ ਸਰਟੀਫਾਈਡ ਟਾਊਨ ਹਾਲ ਤੇ ਬੈਰੀਕੇਡ ਆਇਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਨਹੀਂ।
ਮਾਲੀ ਨੁਕਸਾਨ ਕਿੰਨਾ ਕੁ ਹੋਇਆ?
ਮਾਲੀ ਤੇ ਉਹਨਾਂ ਨੇ ਦੱਸ ਸਕਦੇ ਬੈਂਕ ਲਈ, ਅਸੀਂ ਤੇ ਕਿਤਾਬਾਂ ਕੁਤੂਬਾਂ ਜਿਹੜੀ ਬੁੱਕਾਂ ਪਈਆਂ ਹੋਈਆਂ ਉਹਨਾਂ ਨੂੰ ਜ਼ਿਆਦਾ ਅੱਗ ਗਈ ਸੀ।
ਕਿਹੜੀ ਜਗ੍ਹਾ ਤੇ ਅੱਗ ਲੱਗੀ?
ਕਟਰਾ ਜੈਮਲ ਸਿੰਘ SBI bank 'ਚ ਲੱਗੀ ਸੀ। ਸ਼ਾਰਟ ਸਰਕਟ ਹੋਣ ਨਾਲ ਲੱਗ ਗਈ ਸੀ, ਧੂੰਆਂ ਨਿਕਲਿਆ, ਕੋਈ ਬਹੁਤੀ ਅੱਗ ਨਹੀਂ ਲੱਗੀ, ਕੰਟਰੋਲ ਆ ਹੁਣ।
ਗੱਡੀਆਂ ਪਹੁੰਚ ਗਈਆਂ ਮੌਕੇ
ਮੌਕੇ ਤੇ ਪਹੁੰਚ ਗਿਆ, ਕੰਟਰੋਲ ਆ, ਫਾਇਰ ਬ੍ਰਿਗੇਡ ਵਾਲਿਆਂ ਕਰ ਲਿਆ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ?
ਕੋਈ ਨੁਕਸਾਨ ਨਹੀਂ ਹੋਇਆ। ਲੇਜਰ ਬੁੱਕਾਂ ਨੂੰ, ਕਿਤਾਬਾਂ ਨੂੰ ਥੋੜੀ ਲੱਗੀ ਸੀ, ਬੁਝ ਗਈ ਆ।